ਹਾਂਜੀ, ਪਿੰਡ ਚਨਾਰਥਲ ਕਲਾਂ ਦਾ ਬਹੁਤ ਦੁਸਹਿਰਾ ਮਸ਼ਹੂਰ ਆ, ਜਿਵੇਂ ਕਿ ਕਿਲ੍ਹੇ ਰਾਏਪੁਰ ਦੀਆਂ ਖੇਡਾਂ ਮਸ਼ਹੂਰ ਨੇ, ਤੇ ਇਸ ਜਗ੍ਹਾ ਤੇ ਅੱਜ ਖੇਡਾਂ ਹੋ ਰਹੀਆਂ ਨੇ। ਮੈਚ ਆ ਤੁਹਾਡੇ ਸਾਹਮਣੇ ਨੌਜਵਾਨਾਂ ਦਰਮਿਆਨ, ਦੋਨੋਂ ਟੀਮਾਂ ਬਹੁਤ ਹੀ ਵਧੀਆ ਨੇ, ਆਹ ਦੇਖ ਸਕਦੇ ਹੋ ਤੁਸੀਂ। ਹਾਂਜੀ, ਤੇ ਆਹ ਦੇਖੋ ਦਰਸ਼ਕ ਵੀਰ ਆਨੰਦ ਮਾਣ ਰਹੇ ਨੇ ਮੈਚ ਦੇ। ਦੇਖੋ ਜੀ, ਆਹ ਰੈਫਰੀ ਆ ਇਹਨਾਂ ਦਾ। ਆਹ ਦੇਖੋ, ਬਹੁਤ ਹੀ ਵਧੀਆ ਮੈਚ ਚੱਲ ਰਿਹਾ ਹੈ ਤੇ ਇੱਧਰ ਬਾਈ ਆਪਣੇ ਆਨੰਦ ਮਾਣ ਰਹੇ ਨੇ, ਖਿਡਾਰੀ ਵੀ ਨੇ ਵਿੱਚ ਕੁਛ ਬੈਠੇ ਨੇ ਵੀਰ ਆਪਣੇ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ ਵੀਰ ਜੀ?
ਸਤਿ ਸ਼੍ਰੀ ਅਕਾਲ ਜੀ। ਸਵਰਨਜੀਤ ਸਿੰਘ ਆੜਤੀਆ।
ਹਾਂਜੀ ਹਾਂਜੀ, ਸਵਰਨ ਸਿੰਘ ਜੀ, ਹੋਰ ਵਧੀਆ ਜੀ ਵੀਰ ਜੀ? ਹਾਂਜੀ, ਇਹ ਆਪਣੇ ਆੜ੍ਹਤੀ ਸਾਹਿਬ ਨੇ ਜੀ।
ਹਾਂ, ਬਹੁਤ ਵਧੀਆ ਜੀ।
ਹਾਂਜੀ, ਦੋ ਕੁ ਸੁਝਾਅ ਦੇ ਦਿਓ ਜੀ ਮਾੜਾ ਜਿਹਾ ਆਪਣੇ ਜਿਹੜਾ ਦੁਸਹਿਰਾ ਕਿਵੇਂ ਭਰਦਾ ਜੀ ਇੱਥੇ, ਮਾੜਾ ਜਿਹਾ ਦੱਸ ਦਿਓ।
ਹੂੰ ਦੁਸਹਿਰਾ ਵੀਰੇ ਬਹੁਤ ਵਧੀਆ ਭਰਦਾ।
ਹਾਂਜੀ, ਆਹ ਦੇਖੋ।
ਮੈਂ ਸਵਰਨਜੀਤ ਸਿੰਘ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਚਨਾਰਥਲ ਕਲਾਂ ਮੰਡੀ।
ਹਾਂਜੀ ਹਾਂਜੀ ਹਾਂਜੀ,
ਇੱਥੇ ਦੁਸਹਿਰਾ ਬਹੁਤ ਵਧੀਆ ਭਰਦਾ, ਇੱਕ ਸੌ ਚੌਂਹਠਵਾਂ ਦੁਸਹਿਰਾ ਇਹ ਜਿਹੜਾ ਭਰ ਰਿਹਾ।
ਠੀਕ ਆ ਜੀ। ਹੂੰ ਹੂੰ
ਚਲੋ ਸਾਡੀ ਕੋਸ਼ਿਸ਼ ਆ ਵੀ ਖਿਡਾਰੀਆਂ ਨੂੰ, ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕੀਤਾ ਜਾਵੇ।
ਹਾਂਜੀ ਹਾਂਜੀ ਹਾਂਜੀ
ਅਸੀਂ ਉਸੇ ਚੱਕਰ 'ਚ ਅਸੀਂ ਬੱਤੀ ਕਿੱਲੋ ਤੋਂ ਖੇਡਾਂ ਸਟਾਰਟ ਕਰਦੇ ਹਾਂ। ਨਹੀਂ ਨਾਰਮਲ ਜਿੰਨੇ ਟੂਰਨਾਮੈਂਟ ਹੁੰਦੇ ਨੇ, ਕਿਤੇ ਬੱਚਿਆਂ ਦੀਆਂ ਖੇਡਾਂ ਨਹੀਂ ਹੁੰਦੀਆਂ।
ਹਾਂਜੀ ਹਾਂਜੀ
ਉਹਦੇ ਵਾਸਤੇ ਅਸੀਂ ਪ੍ਰੇਰਿਤ ਕਰਦੇ ਹਾਂ ਵੀ ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕੀਤਾ ਜਾਵੇ।
ਹਾਂਜੀ, ਉਤਸ਼ਾਹਤ ਹੋਣਾ ਜੀ।
ਹੁਣ ਤਾਂ ਇੱਕ ਪੰਜਾਬ 'ਚ ਇੱਕ ਪੰਜਾਬੀ ਟ੍ਰਿਬਿਊਨ ਦੀ ਅੱਜ ਦੀ ਇੱਕ ਆਰਟੀਕਲ ਹੈ ਵੀ ਨਸ਼ੇ ਉਨੇ ਕਰਨੇ ਵਾਲੇ ਪੰਜਾਬ 'ਚ ਬੰਦੇ ਨਹੀਂ ਹੈਗੇ ਜਿੰਨੇ ਵੇਚਣੇ ਵਾਲੇ ਨੇ।
ਹੂੰ ਹਾਂਜੀ ਹਾਂਜੀ
ਉਹਨਾਂ ਦੀ ਉਹ ਵੱਧ ਗਈ, ਕੀ ਹੁੰਦੀ ਆ ਉਹ ਪਰਸੈਂਟੇਜ, ਹਾਂ, ਵੇਚਣ ਵਾਲਿਆਂ ਦੀ ਵੱਧ ਗਈ।
ਹਾਂਜੀ ਹਾਂਜੀ ਹਾਂਜੀ
ਉਹਦੇ ਕਰਕੇ ਅਸੀਂ ਤਾਂ ਉਪਰਾਲਾ ਕਰ ਰਹੇ ਹਾਂ ਵੀ ਆਹ ਕਿਸੇ ਨਾ ਕਿਸੇ ਕਰਕੇ ਖਿਡਾਰੀਆਂ ਨੂੰ ਮਤਲਬ ਖਿਡਾ ਖੇਡਾਂ ਵੱਲ ਪ੍ਰੇਰਿਤ ਕੀਤਾ ਜਾਵੇ।
ਹੂੰ ਜੀ। ਹਾਂਜੀ, ਜਿਹੜੇ ਬੱਚੇ ਨੇ ਪ੍ਰੇਰਿਤ ਹੋਣ। ਹਾਂਜੀ ਹਾਂ, ਬਹੁਤ ਵਧੀਆ ਤੁਹਾਡਾ ਸੁਝਾਅ ਜਿਹੜਾ ਜੀ ਇਹ।
ਬਾਕੀ ਭਗਵੰਤ ਮਾਨ ਦੀ ਸਰਕਾਰ, ਸਾਡੇ ਸਰਦਾਰ ਲਖਬੀਰ ਸਿੰਘ ਰਾਏ ਦਾ ਉਪਰਾਲਾ ਹੈ।
ਹਾਂਜੀ ਹਾਂਜੀ ਹਾਂਜੀ
ਸਾਡੇ ਗਰਾਊਂਡ ਨੂੰ ਚੌਂਤੀ ਲੱਖ ਰੁਪਈਏ ਦਾ ਇੱਕ ਪੈਕੇਜ ਤਿਆਰ ਹੈ, ਉਹਦਾ ਟੈਂਡਰ ਹੋਣਾ, ਗਰਾਊਂਡ ਬਹੁਤ ਵਧੀਆ ਬਣ ਜਾਣਾ।
ਹੂੰ ਹਾਂਜੀ। ਹਾਂਜੀ
ਸਕੂਲਾਂ ਨੂੰ ਬਹੁਤ ਗ੍ਰਾਂਟਾਂ ਵਧੀਆ ਆਈਆਂ ਨੇ,
ਹੂੰ
ਪਾਰਕ ਨੂੰ ਵੱਖਰੀ ਆਈ ਆ।
ਹਾਂਜੀ ਹਾਂਜੀ
ਹਾਂ ਜੀ, ਚਲੋ ਕੋਸ਼ਿਸ਼ ਆਈ, ਲੱਗਦਾ ਤਾਂ ਨਹੀਂ ਹੈ ਵੀ ਪੰਜਾਬ ਸੁਧਰ ਸਕਦਾ, ਪਰ ਫੇਰ ਵੀ ਚਲੋ ਜੋ ਸਰਕਾਰ ਉਪਰਾਲਾ ਕਰ ਰਹੀ ਆ, ਅਸੀਂ ਉਹਦੇ ਨਾਲ ਸਹਿਮਤ ਹਾਂ।
ਇਹ ਹੂੰ ਹੂੰ ਬਹੁਤ ਵਧੀਆ ਜੀ। ਹੂੰ
ਅਸੀਂ ਵੀ ਆਪਣੇ ਵੱਲੋਂ ਉਪਰਾਲਾ ਕਰ ਰਹੇ ਹਾਂ ਵੀ ਬਹੁਤ ਵਧੀਆ ਬੱਚਿਆਂ ਨੂੰ ਨਸ਼ਿਆਂ ਚੋਂ ਕੱਢ ਕੇ ਖੇਡਾਂ ਵੱਲ ਉਤਸ਼ਾਹਿਤ ਕੀਤਾ ਜਾਵੇ।
ਹਾਂਜੀ ਹਾਂਜੀ
ਉਹਦੀ ਮਿਸਾਲ ਵੀ ਸਾਡੇ ਪਿੰਡ ਬਣਦੀ ਆ ਇਹ।
ਹੂੰ
ਹਰ ਇੱਕ ਬੱਤੀ, ਸੈਂਤੀ, ਬਿਆਲੀ, ਸੰਤਾਲੀ, ਬਵੰਜਾ, ਸਤਵੰਜਾ ਦੀਆਂ ਸੱਠ ਸੱਠ ਟੀਮਾਂ ਟੀਮਾਂ ਐਂਟਰ ਹੋਈਆਂ ਨੇ।
ਹੂੰ
ਸਾਡੇ ਕੋਲ ਟਾਈਮ ਘੱਟ ਰਹਿ ਗਿਆ, ਤਿੰਨ ਦਿਨ।
ਹਾਂਜੀ
ਖੇਡਾਂ ਖਿਡਾਰੀ ਜ਼ਿਆਦਾ ਨੇ।
ਹਾਂਜੀ।
ਚਲੋ ਇੱਕ ਮਨ ਨੂੰ ਤਸੱਲੀ ਹੁੰਦੀ ਆ ਵੀ ਚਲੋ ਬੱਚੇ ਖੇਡਾਂ ਵੱਲ ਉਤਸ਼ਾਹਤ ਹੋ ਰਹੇ।
ਹਾਂਜੀ। ਹਾਂਜੀ। ਹਾਂਜੀ, ਬਹੁਤ ਵਧੀਆ ਤੁਸੀਂ ਸੁਝਾਅ ਦਿੱਤਾ ਸਾਡੇ ਚੈਨਲ ਦੇ ਮਾਧਿਅਮ ਰਾਹੀਂ, ਹੈ ਨਾ ਜੀ।
Thank you ਜੀ।
ਤੇ ਇਹਨੇ ਵੀਰ ਆਪਣੇ ਨੇ ਨਾਲ ਸਵਰਨ ਸਿੰਘ ਜੀ ਆੜਤੀ ਆ ਪਿੰਡ ਚਨਾਰਥਲ ਕਲਾਂ ਤੋਂ, ਤੇ ਬਹੁਤ ਹੀ ਵਧੀਆ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਜਾਣੀ ਕਿ ਜਾਣਕਾਰੀ ਦਿੱਤੀ ਆ। ਤੇ ਜਿਹੜੇ ਆਪਣੀਆਂ ਖੇਡਾਂ ਕਰਵਾਈਆਂ ਜਾ ਰਹੀਆਂ ਨੇ, ਜਿਵੇਂ ਹੁਣ ਚੱਲ ਰਿਹਾ, ਆਪਾਂ ਦਿਖਾ ਰਹੇ ਹਾਂ ਤੁਹਾਨੂੰ ਇਸ ਸਮੇਂ ਮੈਚ ਆ ਜਿਹੜਾ ਇਹ ਕਰਵਾ ਰਹੇ ਨੇ ਵੀਰ ਇਹ ਸਵਰਨ ਸਿੰਘ ਜੀ। ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਤੇ ਬਾਕੀ ਇੰਟਰਵਿਊ 'ਚ ਇਹਨਾਂ ਨੇ ਦੱਸ ਹੀ ਦਿੱਤਾ ਸਾਰਾ ਕੁਝ, ਮੈਨੂੰ ਕੁਝ ਜ਼ਿਆਦਾ ਦੱਸਣ ਦੀ ਲੋੜ ਨਹੀਂ ਹੈਗੀ। ਤੇ ਬਾਕੀ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਇਸ ਸਾਲ ਦਾ ਮੈਚ ਆ ਦੋ ਟੀਮਾਂ ਦੇ ਦਰਮਿਆਨ। ਤੁਸੀਂ ਆਨੰਦ ਮਾਣੋ ਜੀ, ਜਿਹੜਾ ਮੈਚ ਆ ਜੀ ਬਹੁਤ ਹੀ ਵਧੀਆ ਚੱਲ ਰਿਹਾ ਇਹ। ਜਿਵੇਂ ਕਿ ਕਹਿ ਨਹੀਂ ਦਿੰਦੇ ਘੁੰਡੀਆਂ ਦੇ ਸਿੰਗ ਫਸ ਗਏ, ਕਿਹੜੀ ਨਿੱਤਰੂ ਬਰੇਵੇਂ ਖਾਣੀ, ਹੁਣ ਇੱਥੇ ਪਤਾ ਲੱਗੂਗਾ। ਹਾਂਜੀ ਹਾਂ, ਦੇਖੋ ਇਹ ਬਹੁਤ ਵਧੀਆ ਉਪਰਾਲਾ ਖੇਡਾਂ ਦਾ ਇਹ। ਜਿਹੜੇ ਜਿਹੜੀ ਨੌਜਵਾਨ ਪੀੜ੍ਹੀ ਆ ਸਾਡੀ, ਬੱਚੇ ਨੇ ਜਿਹੜੇ ਨਸ਼ਿਆਂ ਤੋਂ ਬਚਦੇ ਨੇ ਤੇ ਖੇਡਾਂ ਵੱਲ ਜਾਗਰੂਕ ਹੁੰਦੇ ਨੇ। ਜਿਹੜੇ ਵਧੀਆ ਖੇਡਾਂ ਵਿੱਚ ਖਿਡਾਰੀ ਖੇਡਦੇ ਨੇ ਤੇ ਕੱਲ੍ਹ ਨੂੰ ਉਹਨਾਂ ਨੂੰ ਨੌਕਰੀਆਂ ਮਿਲਣ ਦੇ ਵੀ ਚਾਂਸ ਵੀ ਹੁੰਦੇ ਨੇ ਜੀ। ਤੇ ਬਾਕੀ ਤੁਸੀਂ ਵੇਖ ਹੀ ਰਹੇ ਹੋ, ਬਹੁਤ ਹੀ ਵਧੀਆ। ਜਿਹੜਾ ਪਿੰਡ ਆਪਣਾ ਚਨਾਰਥਲ ਕਲਾਂ ਨਾ, ਇੱਥੇ ਦਾ ਦੁਸਹਿਰਾ ਜਿਹੜਾ ਕਿ ਬਹੁਤ ਹੀ ਮਸ਼ਹੂਰ ਆ, ਜਿਵੇਂ ਕਿ ਖੇਡਾਂ ਕਿਲ੍ਹਾ ਰਾਏਪੁਰ ਦੀਆਂ ਨੇ ਮਸ਼ਹੂਰ ਆ, ਉਸੇ ਤਰ੍ਹਾਂ ਨਾ ਆਪਣੇ ਜਿਹੜਾ ਪਿੰਡ ਚਨਾਰਥਲ ਕਲਾਂ ਦਾ ਦੁਸਹਿਰਾ ਨਾ ਜਿਹੜਾ ਬਹੁਤ ਦੂਰ ਤੱਕ ਨਾਮ ਚੱਲਦਾ ਇਸਦਾ, ਬਹੁਤ ਦੂਰ ਤੋਂ ਦੂਰ ਦੂਰ ਤੱਕ ਦੇ ਲੋਕ ਆਉਂਦੇ ਨੇ ਦੇਖਣ।